ਹਾਂਜੀ, ਚੜ੍ਹਦੀ ਜਵਾਨੀ ਜਿੱਥੇ ਖੁਸ਼ੀਆਂ ਲੈ ਕੇ ਆਉਂਦੀ ਹੈ, ਉੱਥੇ ਕਈ ਸਮੱਸਿਆ ਵੀ ਲੈ ਕੇ ਆਉਂਦੀ ਹੈ ਨਾਲ ਨਾਲ। ਔਰ ਚੜ੍ਹਦੀ ਜਵਾਨੀ ਦੇ ਵਿੱਚ ਇੱਕ ਸਮੱਸਿਆ ਜਿਹੜੀ ਹੁੰਦੀ ਹੈ ਸਭ ਤੋਂ ਵੱਡੀ, ਇਹ ਹੁੰਦੀ ਹੈ ਕਿ ਮੈਂ ਸੋਹਣਾ ਦਿਸਣਾ ਸਭ ਤੋਂ, ਚਾਹੇ ਲੜਕੀਆਂ ਨੇ ਚਾਹੇ ਲੜਕੇ ਨੇ। ਉਹ ਕਹਿੰਦੇ ਅਸੀਂ ਸੋਹਣਾ ਲੱਗਣਾ ਚਾਹੀਦਾ ਸਾਨੂੰ, ਸਭ ਤੋਂ ਸਾਨੂੰ ਸੋਹਣੇ ਲੱਗਣੇ ਚਾਹੀਦੇ ਹਾਂ। ਪਰ ਇਹਦੇ 'ਚ ਕੀ ਹੁੰਦਾ, ਚਿਹਰੇ ਦਾ ਸੋਹਣਾ ਲੱਗਣਾ ਬਹੁਤ ਜ਼ਰੂਰੀ ਹੁੰਦਾ, ਜਿਵੇਂ ਕਹਿੰਦੇ ਨੇ ਅੱਜ ਕੱਲ੍ਹ ਹੁੰਦਾ ਹੀ ਹੈ ਹਰ ਹਰ ਇੱਕ ਨੂੰ ਕਿ ਮੈਂ ਸੋਹਣਾ ਲੱਗਾਂ। ਪਰ ਜਦੋਂ ਉਹ ਤੇਰ੍ਹਾਂ ਚੌਦਾਂ ਸਾਲ ਦੀ ਉਮਰ ਤੋਂ ਬਾਅਦ ਜਿਹੜੇ ਸੈਕਸ ਹਾਰਮੋਨਸ ਨੇ ਸਰੀਰ ਦੇ, ਚਾਹੇ ਲੜਕੀਆਂ ਦੇ ਨੇ ਚਾਹੇ ਲੜਕਿਆਂ ਦੇ ਨੇ, ਬਹੁਤ ਜ਼ਿਆਦਾ ਉਤੇਜਿਤ ਹੁੰਦੇ ਨੇ, ਬਹੁਤ ਜ਼ਿਆਦਾ ਵੱਧਦੇ ਨੇ। ਉਹ ਜ਼ਿਆਦਾ ਹਾਰਮੋਨਸ ਵਧਣ ਦੇ ਕਾਰਨ ਮਤਲਬ ਉਹਨਾਂ ਦੇ ਸਰੀਰ 'ਤੇ, ਜਿੱਦਾਂ ਚਿਹਰੇ 'ਤੇ, ਠੋਡੀ 'ਤੇ, ਮਤਲਬ ਗੱਲ੍ਹਾਂ 'ਤੇ, ਨੱਕ 'ਤੇ ਔਰ ਗਰਦਨ 'ਤੇ ਔਰ ਪਿੱਛੇ ਪਿੱਠ 'ਤੇ ਉਭਾਰ ਜਿਹੇ ਹੋ ਜਾਂਦੇ ਨੇ, ਜਿਹਨੂੰ ਘਮੌੜੀਆਂ ਜਿਹੀ ਕਹਿੰਦੇ ਨੇ, ਹੋ ਜਾਂਦੇ ਨੇ। ਉਹਨਾਂ ਦਾ ਕਾਰਨ ਕੀ ਹੁੰਦਾ? ਜਦੋਂ ਹਾਰਮੋਨਸ ਜ਼ਿਆਦਾ ਵੱਧ ਜਾਂਦੇ ਨੇ ਤਾਂ ਉਹਨਾਂ 'ਚ ਵਾਲਾਂ ਦੀਆਂ ਜੜ੍ਹਾਂ ਦੇ ਵਿੱਚੋਂ ਇੱਕ ਤੇਲ ਜਿਹਾ ਨਿਕਲਣਾ ਸ਼ੁਰੂ ਕਰ ਜਾਂਦਾ ਹੋ ਜਾਂਦਾ। ਉਹ ਜਦੋਂ ਤੇਲ ਨਿਕਲਣਾ ਸ਼ੁਰੂ ਹੋ ਜਾਂਦਾ, ਬਾਹਰ ਜਾ ਕੇ ਉਹਦੀ ਗੰਢ ਜਿਹੀ ਬਣ ਜਾਂਦੀ ਹੈ। ਗੰਢ ਜਿਹੀ ਬਣਨ ਤੋਂ ਬਾਅਦ ਉਹ ਉੱਥੇ ਜੰਮ ਜਾਂਦਾ ਔਰ ਜਿਹੜਾ ਵਿੱਚੋਂ ਹੋਰ ਨਿਕਲਣਾ ਉਹ ਨਿਕਲ ਨਹੀਂ ਸਕਦਾ। ਨਾ ਨਿਕਲਣ ਕਰਕੇ ਉਹ ਹੁੰਦਾ ਕੀ ਹੈ, ਉਹਦੇ ਇੱਕ ਵੱਡਾ ਉਭਾਰ ਬਣ ਜਾਂਦਾ। ਜਦੋਂ ਉਹ ਜ਼ਿਆਦਾ ਫਿਰ ਕਾਲਾ ਹੋਣਾ ਸ਼ੁਰੂ ਹੋ ਜਾਂਦਾ, ਜਦੋਂ ਕਾਲਾ ਹੋ ਜਾਂਦਾ ਫਿਰ ਉਹਨੂੰ ਪੱਟਣਾ ਸ਼ੁਰੂ ਕਰ ਦਿੰਦੇ ਬੱਚੇ। ਕਈ ਨਹੁੰ ਨਾਲ ਪੱਟ ਦਿੰਦੇ ਨੇ, ਕਈ ਉੱਦਾਂ ਕਿਸੇ ਚੀਜ਼ ਨਾਲ ਖੁਰਚਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਖੁਰਚਦੇ ਨੇ ਉੱਥੇ ਫਿਰ ਡੂੰਘ ਪੈ ਜਾਂਦਾ, ਉੱਥੇ ਜ਼ਖਮ ਹੋ ਜਾਂਦਾ। ਜਦੋਂ ਜ਼ਖਮ ਹੋ ਜਾਂਦਾ ਉਸ ਤੋਂ ਬਾਅਦ ਉੱਥੇ ਉਹਨੂੰ ਕਾਲਾ ਪੈਣਾ ਸ਼ੁਰੂ ਹੋ ਜਾਂਦਾ, ਜਿਹੜਾ ਕਿ ਇੱਕ ਨਿਸ਼ਾਨ ਬਣ ਜਾਂਦਾ ਫੇਸ ਦੇ ਉੱਤੇ। ਕਈ ਬੱਚਿਆਂ ਨੇ ਦੇਖਿਆ ਜ਼ਿਆਦਾ ਨਿਸ਼ਾਨ ਪਏ ਹੁੰਦੇ ਨੇ, ਉਹ ਫੇਸ ਨਿਸ਼ਾਨ ਬਣ ਜਾਂਦਾ ਫੇਸ ਦੇ ਉੱਤੇ। ਉਹ ਜਦੋਂ ਨਿਸ਼ਾਨ ਬਣ ਜਾਂਦਾ ਮੁੜ ਕੇ ਸਾਰੀ ਸੁੰਦਰਤਾ ਹੀ ਖਤਮ ਹੋ ਜਾਂਦੀ ਬੰਦੇ ਦੀ। ਫਿਰ ਬੜੀਆਂ ਕਰੀਮਾਂ ਲਾਉਂਦਾ, ਬਹੁਤ ਕੁਛ ਕਰਦੇ ਨੇ। ਲੜਕੀਆਂ ਦਾ ਤਾਂ ਵਿਚਾਰੀਆਂ ਦਾ ਚਲੋ ਸਰ ਜਾਂਦਾ, ਉਹ ਤਾਂ ਮੇਕਅਪ ਦੀ ਪਰਤ ਚਾੜ੍ਹ ਲੈਂਦੀਆਂ ਨੇ ਉੱਪਰ, ਲੇਕਿਨ ਲੜਕਿਆਂ ਨੂੰ ਬਹੁਤ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਨਾ ਤਾਂ ਮੇਕਅਪ ਕਰ ਸਕਦੇ ਨੇ ਇੰਨਾ ਅਤੇ ਉਹ ਨਾ ਹੀ ਉਹਨਾਂ ਦੇ ਨਿਸ਼ਾਨ ਜੋ ਠੀਕ ਹੁੰਦੇ ਨੇ। ਅਤੇ ਇਹਨਾਂ ਨੂੰ ਕਹਿੰਦੇ ਨੇ ਕਿ ਚਿਹਰੇ 'ਤੇ ਕਿੱਲ ਫਿਣਸੀਆਂ ਹੋ ਜਾਂਦੀਆਂ ਨੇ ਜਦੋਂ ਇਸ ਤਰ੍ਹਾਂ ਕਰਕੇ ਪ੍ਰੋਬਲਮ ਹੋ ਜਾਂਦੀਆਂ ਨੇ। ਇਹ ਹੁੰਦੀਆਂ ਕਿਉਂ ਨੇਗੀਆਂ? ਜ਼ਿਆਦਾ ਤੇਲ ਵਾਲੀਆਂ ਚੀਜ਼ਾਂ ਖਾਣ ਨਾਲ, ਜ਼ਿਆਦਾ ਤਲੀਆਂ ਚੀਜ਼ਾਂ ਖਾਣ ਨਾਲ, ਜਿਵੇਂ ਜ਼ਿਆਦਾ ਕੌਫੀ, ਮੀਟ, ਮੱਛੀ, ਬੀਅਰ, ਸ਼ਰਾਬ, ਇਹ ਜ਼ਿਆਦਾ ਚੀਜ਼ਾਂ ਜਦੋਂ ਸੇਵਨ ਕਰਦੇ ਨੇ ਹੋ ਜਾਂਦੀਆਂ ਨੇ। ਲੜਕੀਆਂ ਦੇ ਵਿੱਚ ਜ਼ਿਆਦਾ ਮਾਹਵਾਰੀ ਜਿਹੜੀ ਉਹ ਵੱਧ ਘੱਟ ਆਉਂਦੀ ਹੈ, ਕੋਈ ਉਹ 'ਚ ਨੁਕਸ ਪੈ ਜਾਂਦਾ, ਤਾਂ ਉਹਦਾ ਕਰਕੇ ਵੀ ਇਹ ਜਿਹੜੇ ਚਿਹਰੇ ਦੇ ਉੱਤੇ ਫਿੰਸੀਆਂ ਦਾ ਆਉਣਾ ਲਾਜ਼ਮੀ ਹੋ ਜਾਂਦਾ। ਸੋ ਉਹਦੇ ਵਿੱਚ ਕੀ ਹੈ, ਤੁਸੀਂ ਮਤਲਬ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰੋ, ਔਰ ਸਾਫ਼ ਸੁਥਰਾ ਰੱਖੋ। ਜਾਂ ਕੀ ਹੈ, ਜਿਹੜੇ ਖਾਣ ਪੀਣ ਦੀਆਂ ਚੀਜ਼ਾਂ, ਉਹਨਾਂ ਤੋਂ ਪਰਹੇਜ਼ ਕਰੋ, ਜਿਸ ਤਰ੍ਹਾਂ ਇਹੀ ਤਲੀਆਂ ਚੀਜ਼ਾਂ, ਮਾਸ ਮਿੱਟੀ, ਮਾਸ ਮੱਛੀ, ਸਾਡੇ ਮਿੱਟੀ ਕਹਿੰਦੇ ਨੇ ਜ਼ਿਆਦਾ, ਮਾਸ ਮਿੱਟੀ ਕਹਿੰਦੇ ਨੇ। ਪਿੰਡਾਂ ਦੇ ਵਿੱਚ ਜ਼ਿਆਦਾ ਬੀਬੀਆਂ ਕਹਿੰਦੀਆਂ ਹੁੰਦੀਆਂ ਨੇ, ਮਾਸ ਮਿੱਟੀ ਬੜਾ ਖਾਂਦਾ ਹੈ। ਚਲੋ, ਮਾਸ ਮੱਛੀ ਤੋਂ ਪਰਹੇਜ਼ ਕਰ ਲਓ, ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰ ਲਓ। ਔਰ ਜਿੱਦਾਂ ਤੁਸੀਂ ਤੁਹਾਡੇ ਕੋਈ ਚਿਹਰੇ 'ਤੇ ਫਿਣਸੀ ਹੋ ਜਾਂਦੀ ਹੈ, ਉਹਨੂੰ ਪੱਟਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਇਹਦਾ ਇਲਾਜ ਕਰਵਾਓ। ਬਹੁਤ ਸਾਰਾ ਇਲਾਜ ਹੋ ਰਿਹਾ ਇਹਦਾ, ਜਿਵੇਂ ਆਯੁਰਵੈਦ ਦੇ ਵਿੱਚ ਵੀ ਕਰਦੇ ਨੇ, ਹੋਰ ਵੀ ਕਰਦੇ ਨੇ। ਬੜੀਆਂ ਕਰੀਮਾਂ ਆਉਂਦੀਆਂ ਨੇ, ਨਵੇਂ ਨਵੇਂ ਮਸ਼ਹੂਰੀਆਂ ਆਉਂਦੀਆਂ ਟੀ ਵੀ 'ਤੇ, ਇਹ ਕਰੀਮ ਲਾਓ ਜੀ, ਉਹ ਕਰੀਮ ਲਾਓ ਜੀ। ਹਾਲਾਂਕਿ ਜਿਹੜੇ ਉਹ ਕਰੀਮਾਂ ਲਾਉਂਦੇ ਨੇ, ਉਹ ਖੁਦ ਨਹੀਂ ਲਾਉਂਦੇ। ਜਿਹੜੀ ਮਸ਼ਹੂਰੀ ਕਰਨ ਵਾਲੇ ਨੇ ਨਾ, ਉਹਨਾਂ ਕਰੀਮਾਂ ਨੂੰ ਯੂਜ਼ ਨਹੀਂ ਕਰਦੇ ਹੈਗੇ ਉਹ ਉਹ ਸਿਰਫ ਸਾਡੇ ਵਾਸਤੇ ਹੁੰਦੀਆਂ ਨੇ। ਚਲੋ, ਜਿਵੇਂ ਵੀ ਹੁੰਦਾ, ਅਗਲੇ ਨੇ ਆਪਣਾ ਕਰਨਾ ਹੀ ਹੁੰਦਾ। ਸੋ ਇਹਦੇ ਵਾਸਤੇ ਪੱਕਾ ਇਲਾਜ ਹੈਗਾ ਇਲੈਕਟ੍ਰੋਹੋਮੋਪੈਥੀ ਦੇ ਵਿੱਚ। ਅਗਰ ਤੁਸੀਂ ਤੁਹਾਡੇ ਕੋਈ ਚਿਹਰੇ ਦੇ ਉੱਤੇ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਇਹਦੇ ਵਿੱਚ ਇੱਕ ਏ ਪੀ ਪੀ ਐਕੋਪੈਲਾ ਪਰਲੀ ਨਾਂ ਦਾ ਇੱਕ ਸਕਿਨ ਵਾਟਰ ਆਉਂਦਾ, ਉਹਦੇ ਨਾਲ ਤੁਸੀਂ ਚਿਹਰਾ ਸਾਫ਼ ਕਰੋਗੇ ਨਾ, ਔਰ ਕੁਛ ਮੈਡੀਸਿਨਸ ਹੁੰਦੀਆਂ ਨੇ, ਫੇਸ ਵਾਸ਼ ਵਗੈਰਾ, ਇੱਦਾਂ ਤੁਸੀਂ ਲਾਓਗੇ ਨਾ ਇਲੈਕਟ੍ਰੋ ਹੋਮਿਓਪੈਥੀ ਦੇ, ਤਾਂ ਤੁਹਾਡਾ ਜਿਹੜਾ ਚਿਹਰਾ ਬਿਲਕੁਲ ਸਾਫ਼ ਬੱਚਿਆਂ ਵਰਗਾ ਹੋ ਜਾਊਗਾ ਅਤੇ ਤੁਹਾਡੇ ਜਿਹੜੇ ਪ੍ਰੋਬਲਮ ਉਹ ਦੁਬਾਰਾ ਫੇਰ ਵੀ ਨਹੀਂ ਹੋਣੀ, ਕਿਉਂਕਿ ਜੇਕਰ ਤੁਸੀਂ ਚਿਹਰੇ 'ਤੇ ਕੋਈ ਚੀਜ਼ ਲਾਓਗੇ ਤਾਂ ਉਹਦੇ ਨਾਲ ਚਿਹਰਾ ਸਾਫ਼ ਹੋ ਜਾਣਾ, ਔਰ ਜਦੋਂ ਤੁਸੀਂ ਮੈਡੀਸਨ ਖਾਓਗੇ ਤਾਂ ਉਹਦੇ ਨਾਲ ਅੰਦਰੋਂ ਆਟੋਮੈਟਿਕ ਜਿਹੜਾ ਤੁਹਾਡਾ ਜਿਹੜਾ ਸਿਸਟਮ ਹੈ, ਜ਼ਿਆਦਾ ਤੇਲ ਵਾਲੀ ਚਮੜੀ ਦਾ ਸਿਸਟਮ, ਜੋ ਜ਼ਿਆਦਾ ਤੇਲ ਨਿਕਲਦਾ, ਉਹ ਬਿਲਕੁਲ ਠੀਕ ਹੋ ਜਾਣਾ। ਅਤੇ ਇਸ ਤਰ੍ਹਾਂ ਕਰਕੇ ਅਗਰ ਜੇ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ ਇੱਦਾਂ ਦੀ ਚਿਹਰਿਆਂ ਦੀ, ਚਿਹਰੇ ਦੇ ਉੱਤੇ ਕੋਈ ਕਿੱਲ ਮੁਹਾਂਸੇ ਫਿਨਸੀਆਂ ਇੱਦਾਂ ਦੀਆਂ ਹੈਗੀਆਂ, ਕੋਈ ਛਾਈਆਂ ਪੈਂਦੀਆਂ ਨੇਗੀਆਂ, ਤਾਂ ਤੁਸੀਂ ਇਲੈਕਟ੍ਰੋ ਹੋਮਿਓਪੈਥੀ ਵਿੱਚ ਇਲਾਜ ਕਰਵਾ ਸਕਦੇ ਹੋ। ਔਰ ਜਦੋਂ ਵੀ ਤੁਹਾਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਆਪਣਾ ਮੈਂਸ਼ਨ ਕਰ ਦਿੰਦੇ ਹਾਂ। ਆਪਣਾ ਐਡਰੈਸ ਹੈ ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ, ਸੰਤ ਬਾਬਾ ਅਤਰ ਸਿੰਘ ਮਸਤੂਆਣਾ ਵਾਲਿਆਂ ਦਾ ਨਗਰ ਹੈ ਜੀ, ਜਨਮ ਸਥਾਨ ਉਹਨਾਂ ਦਾ। ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਔਰ ਆਪਣਾ YouTube 'ਤੇ ਚੈਨਲ ਹੈ Dr Matties Cheema, ਸਬਸਕ੍ਰਾਈਬ ਕਰ ਲਿਓ, ਔਰ ਫੇਸਬੁੱਕ 'ਤੇ ਪੇਜ ਆਪਣਾ Dr Matties Cheema, ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ ਜੀ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ।